ਪੰਜਾਬ ਸਕੂਲ ਸਿੱਖਿਆ ਬੋਰਡ ਨੇ ਅੱਜ ਬਾਰ੍ਹਵੀਂ ਦਾ ਨਤੀਜਾ ਐਲਾਨ ਦਿੱਤਾ। ਬਰਨਾਲਾ ਦੇ ਸਰਵਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਦੀ ਹਰਸੀਰਤ ਕੌਰ ਨੇ ਸਮੁੱਚੇ ਪੰਜਾਬ 'ਚੋਂ ਟੌਪ ਕੀਤਾ। ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ, ਇਹ ਅ, ਅਧਿਆਪਕਾਂ ਨੇ ਹਰਸੀਰਤ ਕੌਰ ਦੀਆਂ ਸਕੂਲ ਦੇ ਵਿਹੜੇ ਵਿੱਚ ਹਰਸੀਰਤ ਦੀ ਉਡੀਕ ਕਰ ਰਹੀਆਂ ਨੇ। ਹੱਥਾਂ ਦੇ ਵਿੱਚ ਹਾਰ ਤੇ ਢੋਲ ਦੇ ਡੱਗੇ ਤੇ ਨੱਚ ਕੇ ਖੁਸ਼ੀ ਮਨਾਈ ਜਾ ਰਹੀ ਹੈ। ਦੱਸ ਦਈਏ ਕਿ ਹਰਸੀਰਤ ਕੌਰ ਸਰਵਹਿਤਕਾਰੀ ਵਿੱਦਿਆ ਮੰਦਰ ਦੀ ਬਾਰ੍ਹਵੀਂ ਕਲਾਸ ਦੀ ਵਿਦਿਆਰਥਣ, ਜਿਹਨੇ ਪੰਜਾਬ ਦੇ ਵਿੱਚੋਂ ਅੱਜ ਐਲਾਨੇ ਨਤੀਜੇ ਦੇ ਵਿੱਚੋਂ ਬਾਰ੍ਹਵੀਂ ਕਲਾਸ ਦੇ ਵਿੱਚੋਂ ਟੌਪ ਕੀਤਾ।
ਸੋ ਮੱਚ ਤੇ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਸਰ ਆਪ ਆਏ ਨੇ ਮੈਨੂੰ ਕੰਗ੍ਰੈਚੁਲੇਟ ਕਰਨ ਦੇ ਲਈ ਤੇ ਮੇਰੇ ਸਕੂਲ ਦੇ ਪ੍ਰਿੰਸੀਪਲ, ਟੀਚਰ ਸਭ ਨੇ ਬਹੁਤ ਸਪੋਰਟ ਕੀਤੀ ਹੈ ਮੈਨੂੰ।
ਤੁਹਾਡਾ ਬੇਟਾ ਏਮ ਕੀ ਹੈ, ਕੀ ਬਣਨਾ ਚਾਹੁੰਦੇ ਹੋ ਤੁਸੀਂ ਅੱਗੇ?
ਸਰ, ਮੈਂ ਐਮ ਬੀ ਬੀ ਐਸ ਕਰਨੀ ਆ।
ਐਮ ਬੀ ਬੀ ਐਸ, ਤੁਸੀਂ ਮੈਡੀਕਲ ਕੀਤੀ ਹੈ?
ਹਾਂਜੀ ਸਰ।
ਉਸ ਤੋਂ ਬਾਅਦ ਐਮ ਡੀ ਤੁਸੀਂ ਸੋਚਿਆ ਕਿਸ ਸਪੈਸ਼ਲਿਸਟ ਜਾਣਾ ਹੈ?
ਗਾਇਨੋਕੋਲੋਜਿਸਟ ਸੋਚਿਆ ਸਰ ਮੈਂ।
ਬੇਟਾ, ਬੀਇੰਗ ਇੱਕ ਵੂਮਨ ਹੋਣ ਦੇ ਨਾਤੇ ਤੁਹਾਨੂੰ ਘਰੋਂ ਕਿੰਨੀ ਸਪੋਰਟ ਮਿਲੀ ਸਟੱਡੀ ਦੇ ਵਿੱਚ?
ਬਹੁਤ ਸਪੋਰਟ ਹੈ ਸਰ। ਮੇਰੇ ਪੇਰੈਂਟਸ ਨੇ ਮਤਲਬ ਕਦੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਹੈਗਾ ਤੇ ਹਮੇਸ਼ਾ ਸਪੋਰਟ ਕੀਤੀ ਹੈ ਮੇਰੇ ਹਰ ਇੱਕ ਡਿਸੀਜਨ ਦੇ ਨਾਲ।
ਸਭ ਤੋਂ ਪਹਿਲਾਂ ਬੇਟੇ, ਅੱਜ ਕਿੱਥੋਂ ਪਤਾ ਲੱਗਿਆ ਇਸ ਪ੍ਰਾਪਤੀ ਦਾ?
ਮੈਨੂੰ ਮੰਮਾ ਦੀ ਕਾਲ ਆਈ ਸੀਗੀ, ਮੈਂ ਬਾਹਰ ਸੀਗੀ। ਸਰ, ਮੈਨੂੰ ਬਹੁਤ ਖੁਸ਼ੀ ਹੋਈ ਸਰ।
ਕਿਵੇਂ ਲੱਗਿਆ ਫਿਰ ਕਿ
ਤੇ
ਬੇਟਾ, ਸੀਗਾ ਤੁਸੀਂ ਟੌਪ ਕਰ ਜੋਗੇ ਪੰਜਾਬ ਦੇ ਵਿੱਚ ਇਸ ਟਾਈਮ ਐਗਜ਼ਾਮ ਦੇ ਰਹੇ ਸੀ?
ਸਰ, ਪੇਪਰ ਜਦੋਂ ਮੈਂ ਦਿੱਤੇ ਆ ਤੇ ਮੈਨੂੰ ਕੌਨਫੀਡੈਂਸ ਸੀ ਕਿ ਮੈਂ ਮੈਰਿਟ ਦੇ ਵਿੱਚ ਆਊਂਗੀ ਤੇ ਟੌਪ ਕੀਤਾ। ਇਹ ਤੋਂ ਬਾਅਦ ਬਹੁਤ ਖੁਸ਼ੀ ਹੋਈ ਮੈਨੂੰ ਸੁ- ਸੁਣ ਕੇ।
ਲੜਕੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਬੇਟੇ?
ਕਿ ਜੇ ਜੋ ਕੁਛ ਆਪਾਂ ਸੋਚ ਸਕਦੇ ਹਾਂ ਤਾਂ ਆਪਾਂ ਕਰ ਵੀ ਸਕਦੇ ਹਾਂ।
ਹਰਸੀਰਤ ਜੀ, ਖੇਡਾਂ ਤੇ ਪੜ੍ਹਾਈ ਨੂੰ ਕਿਵੇਂ ਮੇਨਟੇਨ ਰੱਖਦੇ?
ਅ, ਮੇਰੇ ਫਾਦਰ ਬਹੁਤ ਸਪੋਰਟਿਵ ਨੇ। ਸੁਬਾਹ ਗੇਮ ਕਰਵਾ ਕਰਵਾਉਣ ਲੈ ਕੇ ਆਉਂਦੇ, ਫਿਰ ਦੁਬਾਰਾ ਕਰੇ, ਫਿਰ ਉਸ ਤੋਂ ਬਾਅਦ ਸਕੂਲ ਲਈ, ਮਤਲਬ ਫੈਮਿਲੀ ਸਪੋਰਟ ਕਰਕੇ ਸਭ ਪੋਸੀਬਲ ਹੋਇਆ ਹੈ।
ਬੇਟਾ, ਟਿਊਸ਼ਨ ਰੱਖੀ ਸੀ ਜਾਂ ਸੈਲਫ ਸਟੱਡੀ ਕੀਤੀ ਸੀ?
ਟਿਊਸ਼ਨਸ ਵੀ ਸੀਗੀਆਂ।
ਓਕੇ, ਤੇ ਕਿਹਨੂੰ ਤੁਸੀਂ ਆਪਣੀ ਜਿਹੜੀ ਸਫਲਤਾ ਸਿਹਰਾ ਕਿਹਨੂੰ ਦੇਣਾ ਚਾਹੋਗੇ, ਪੇਰੈਂਟਸ ਨੂੰ, ਸਕੂਲਸ ਨੂੰ ਜਾਂ ਟਿਊਸ਼ਨ ਟੀਚਰ?
ਸਾਰਿਆਂ ਨੂੰ ਹੀ, ਸਕੂਲ, ਪੇਰੈਂਟਸ, ਟਿਊਸ਼ਨ ਟੀਚਰਸ, ਸਭ ਨੂੰ ਹੀ।
ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਸਾਰੇ ਪੰਜਾਬ ਵਾਸੀਆਂ ਲਈ ਵੈਸੇ ਤਾਂ, ਪਰ ਖਾਸ ਤੌਰ ਤੇ ਬਰਨਾਲੇ ਵਾਲਿਆਂ ਲਈ ਕਿ ਸਾਡੀ ਬਰਨਾਲੇ ਦੀ ਬੱਚੀ ਅ, ਹਰਸੀਰਤ ਕੌਰ ਦਾ ਪੂਰੇ ਪੰਜਾਬ ਵਿੱਚੋਂ ਪਹਿਲਾ ਨੰਬਰ ਆਇਆ। ਮੈਂ ਕਹਿੰਦਾ ਵੀ ਜਦੋਂ ਤੋਂ ਪਤਾ ਲੱਗਿਆ ਉਦੋਂ ਤੋਂ ਅਸੀਂ ਚਲੋ ਟੀਵੀ ਤੇ ਵੀ ਦੇਖਿਆ ਤੇ ਜਦੋਂ ਉੱਥੇ ਬ੍ਰੇਕਿੰਗ ਨਿਊਜ਼ ਆ ਰਿਹਾ ਕਿ ਬਰਨਾਲਾ ਦੀ ਹਰਸੀਰਤ ਦਾ ਪੰਜਾਬ ਚੋਂ ਪਹਿਲਾ ਨੰਬਰ, ਪੰਜ ਸੌ ਚੋਂ ਪੰਜ ਸੌ ਨੰਬਰ। ਚਲੋ ਇਹਨਾਂ ਦੇ ਪੇਰੈਂਟਸ ਨੂੰ ਤਾਂ, ਅ, ਸਿਮਰ ਸਾਡਾ ਭਰਾ ਹੈ ਵੱਡਾ, ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ। ਇਹਨਾਂ ਦੇ ਸਕੂਲ ਦੇ ਸਾਰੀ ਮੈਨੇਜਮੈਂਟ ਖੜੀ ਹੈ, ਟੀਚਰ ਖੜੇ, ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ। ਹਰੇਕ ਬਰਨਾਲਾ ਵਾਸੀ ਨੂੰ, ਸਾਰੇ ਬਰਨਾਲਾ ਵਾਸੀਆਂ ਨੂੰ ਖੁਸ਼ੀ ਹੈ ਕਿ ਸਾਡੇ ਬਰਨਾਲੇ ਦੀ ਧੀ ਨੇ ਪੂਰੇ ਪੰਜਾਬ 'ਚੋਂ ਜਿਹੜੀ ਬਾਜੀ ਹੈ ਉਹ ਮਾਰੀ ਹੈ। ਤੇ ਮੈਂ ਇੱਕ ਹੋਰ ਗੱਲ ਜਿਹੜੀ ਪੰਜਾਬ ਵਾਸੀਆਂ ਨੂੰ ਦੱਸਣੀ ਚਾਹੁੰਦਾ ਕਿ ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਜਿਹੜੇ ਪੰਜਾਬ 'ਚੋਂ ਫਸਟ ਆਉਂਦੇ ਆ, ਉਹ ਵੀ ਕਿਤੇ ਕਹਿ ਲਓ ਵੀ ਕਿਤਾਬੀ ਕੀੜੇ ਹੁੰਦੇ ਆ, ਵੀ ਜਿਹੜੇ ਬੱਚੇ ਇਕੱਲੇ ਪੜ੍ਹਾਈ ਦੇ ਵਿੱਚ ਲੱਗੇ ਰਹਿੰਦੇ ਆ। ਪਰ ਇਹ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਹਰਸੀਰਤ ਜੀ, ਇਹ ਜਿਹਨਾਂ ਜਿਨ੍ਹਾਂ ਦੇ ਫਾਦਰ ਨੇ ਇਕੱਲੇ ਬ- ਦੂਸਰੇ ਬਰਨਾਲੇ ਜ਼ਿਲ੍ਹੇ ਦੇ ਬੱਚਿਆਂ ਨੂੰ ਨਹੀਂ ਖਿਡਾਉਂਦੇ, ਹਰਸੀਰਤ ਦਾ ਵੀ ਨੈਸ਼ਨਲ ਇਹ ਗੇਮ ਕਰਦੀ ਹੈ ਨੈਟਬਾਲ ਦੇ ਵਿੱਚੋਂ, ਨੈਸ਼ਨਲ ਚੋਂ ਵੀ ਮੈਡਲ ਹੈ ਤੇ ਸਟੇਟ ਚੋਂ ਗੋਲਡ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਇੱਕ ਪ੍ਰੇਰਨਾ ਸਰੋਤ ਹੈ ਸਾਡੇ ਪੰਜਾਬ ਦੇ ਬੱਚਿਆਂ ਦੇ ਲਈ ਕਿ ਇਸ ਤਰ੍ਹਾਂ ਜਿਹੜਾ ਇਹਨੂੰ ਹਰਸੀਰਤ ਨੂੰ ਫੋਲੋ ਕਰ।
हाँ, मेरा नाम जी सुनील मलिक है और मैं प्रिंसिपल हूँ सर्वहितकारी सीनियर सेकेंडरी विद्या मंदिर बरनाला से। जो हरसीरत कौर है, हमारी बच्ची बहुत ही होनहार बच्चा है। अकेडमी की भी बहुत अच्छा इसका बच्चे का रिजल्ट रहे हैं और खेलों में भी बहुत अच्छी हैं और बाकी भी जितनी भी गतिविधियाँ विद्या मंदिर में होती हैं, सब में बहुत अच्छी बच्ची हमारी है। प्लस टू साइंस की बच्ची है। अ, इसने जो है पाँच सौ में से पाँच सौ नंबर, हंड्रेड परसेंट मार्क्स लेके अ, इसको अपने विद्या मंदिर का नाम रोशन किया, माता पिता का नाम रोशन किया, शहर बरनाला का नाम रोशन किया, इवन पंजाब में ही अ, सबका, पूरे पंजाब का नाम रोशन किया है और बच्चे का भविष्य बहुत उज्जवल रहेगा। और इसके माता पिता का और हमारे टीचर्स का और इस बच्चे का जितना काम इन्होंने मेहनत की है, वो उसका जो है भुलाया नहीं जा सकता और उसके नतीजे हम सबके सामने हैं।
ਬਰਨਾਲਾ ਦੇ ਕਿਹੜੇ ਖੇਤਰ ਦੇ ਰਹਿਣ ਵਾਲੀ ਹੈ ਬੱਚੀ ਸਰ?
ये बच्चा जी बेसिकली धनौला से रहने वाला है। मैं जी।
ਇਸ ਸਕੂਲ ਦੇ ਮੁਖੀ ਹੋ, ਤੁਹਾਡੇ ਬੱਚੇ ਨੇ ਪੰਜਾਬ ਤੋਂ ਟੌਪ ਕੀਤਾ, ਬਹੁਤ ਵੱਡੀ ਪ੍ਰਾਪਤੀ ਹੈ। ਅਹ ਕਿਵੇਂ ਲੱਗਦਾ, ਕੀ ਮਹਿਸੂਸ ਕਰਦੇ ਹੋ?
बहुत खुशी है जी और ये एक बड़ा पल है किसी भी विद्या मंदिर के लिए भी और किसी प्रिंसिपल के लिए भी और स्टाफ के लिए भी। हम सब जितने लोग जुड़- जुड़े हैं, इवन बरनाला वासी, धनौला वासी, अ, जितने भी लोग हैं, तो सबके मान किए और ये जो प्रक्रिया है, सांझी है हम सब की।